ਨੇ ਹੋ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾ ਗੁਰ ਦੇਖ ਸਾਮਣ ਸੁਖਹੁ ਟਲ ਗੁਰ ਸੇਵੀਐ ਅਹਨ ਸਹਜ ਸੁਹਾਏ ਦਰਸ਼ਨ ਪਰਸ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੈ ਸਿਫਤੁ ਖਸਮ ਦੀ ਨੂਰ ਅਰਸ਼ੋਂ ਕੁਰਸ਼ੋਂ ਝਟਿਐ ਤਦੁ ਢਿ ਸਚਿ ਪਾਤਸ਼ਾ ਮਲ ਜਨਮ ਜਨਮੰਦੀ ਕਟਿਐ ਸਜਣ ਸਚਾ ਪਾਤਸ਼ਾ ਸ਼ਿਰ ਸ਼ਾਹ ਦਸ਼ਾ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦਾ ਦੇਸਾ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਗੁਰ ਸੇਵਾਤ ਸੁਖ ਊਪਜੈ ਫਿਰ ਦੁੱਖ ਨ ਲਗੈ ਆਏ ਜੰਮਣ ਮਰਣ ਮਿਟ ਗਿਆ ਪਾਲੈ ਕਾ ਕ੍ਰਿਸ਼ਨਾ ਵਸਾਏ ਗੁਰ ਸੇਵਾ ਤੇ ਸੁਖ ਉਪਜੈ ਤੇਰਾ ਦੁੱਖ ਨ ਲਗੈ ਆਏ ਜੰਮਣ ਮਰਣ ਮਿਟ ਗਿਆ ਕਾਲੈ ਕਾ ਕ੍ਰਿਸ਼ਨ ਵਸਾਏ ਹਰ ਸਿਤੀ ਮਨ ਰਵ ਰਹਿਆ ਸੱਚੇ ਰਹਿ ਆ ਸਮਾਏ ਨਾਨਕ ਹਉ ਬਲਹਾਰੀ ਤਿੰਨ ਕਾ ਜੋ ਚਲਨ ਸਤਗੁਰ ਭਾਏ ਮਹਲਾ ਤੀਜਾ ਬਿਨ ਸ਼ਬਦੈ ਸ਼ੁੱਧ ਨ ਹੋワイ ਜੇ ਅਨੇਕ ਕਰੈ ਸ਼ਿੰਗਾਰ ਇਰਕੀ ਸਾਰ ਨ ਜਾਣਾਈ ਦੁਜੈ ਭਾਇ ਪਿਆਰ ਸਾਕ ਸੁਧ ਸਾਕੁ ਲਖਣੀ ਨਾਨਕ ਨਾਰੀ ਵਿੱਚ ਗੁਨਾਰ ਉੜੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ ਹਰ ਨਾਮ ਧਿਆਈ ਹਰ ਉਚਰਾ ਹਰ ਲਾ ਲੈਣੀ ਜੋ ਜਪਦੇ ਹਰ ਹਰ ਦਿਨ ਰਾਤ ਤਿੰਨ ਹੋਂ ਕੁਰਬੈਣੀ ਜਿਨਾਂ ਸਤਗੁਰ ਮੇਰਾ ਪਿਆਰਾ ਅਰਧ ਆ ਤਿੰਨ ਜਨ ਦੇਖਾਂ ਨੈਣੀ ਹਾਂ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ ਹਲਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 3 ਗੁਰ ਸੇਵਾ ਤੇ ਸੁਖ ਊਪਜੈ ਫਿਰ ਦੁੱਖ ਨਾ ਲੱਗੈ ਆਏ ਜੰਮਨ ਮਰਨ ਮਿਟ ਗਿਆ ਕਾਲ ਕਿਸ਼ਨਾ ਵਿਸਾਇ ਅੱਜ ਦਾ ਪਵਨ ਮਹਾਂਵਾਗ ਸੁਰਤ ਰਾਗ ਦੀ ਵਾਰ ਵਿੱਚ ਦੋਸ ਲੋਕ ਧੰਗੁਰੂ ਅਮਰਦਾਸ ਮਹਾਰਾਜੀ ਦੇ ਅਤੇ ਪੌੜੀ ਧੰਗੁਰੂ ਰਾਮਦਾਸ ਮਹਾਰਾਜੀ ਦੇ ਪਿਤਰ ਮੁਖਤ ਉਚਾਰਨ ਹੋਈ ਧੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਪਾਵਨ ਅੰਗ 651 652 ਪਰ ਸਭਾਈ ਮਾਨ ਹੈ ਸਤਗੁਰੂ ਜੀ ਬਖਸ਼ਿਸ਼ ਕਰਨ ਇਹ ਉਪਦੇਸ਼ ਸਾਡੇ ਹਿਰਦਿਆਂ ਅੰਦਰ ਵਸ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ